ਦੋਸਤੋ, ਆਪਾਂ ਇੱਕ ਹੋਰ ਅਮ, ਆਪਣੇ ਇੱਕ ਸਰੋਤੇ ਨਾਲ ਜੁੜ ਚੁੱਕੇ ਹਾਂ ਤੇ ਜੋਧਪੁਰ ਪਾਖਰ ਦੇ ਸਰੋਤੇ ਨੇ ਇਹ, Fm ਬਠਿੰਡਾ ਦੇ। ਜ਼ਿਆਦਾਤਰ ਉਹਨਾਂ ਦਾ ਬਠਿੰਡਾ ਦੇ ਸਾਥ ਚੱਲਦੇ ਆ ਤੇ ਤੁਹਾਡੇ ਨਾਲ ਆਪਾਂ ਰੂਬਰੂ ਕਰਾਉਂਦੇ ਹਾਂ ਅੱਜ। ਅਹ, ਲਓ ਪਹੁੰਚ ਚੁੱਕੇ ਆਪਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਆਪਣਾ ਪਹਿਲਾਂ ਤਾਂ ਨਾਂ ਦੱਸੋ ਜੀ।
ਮੱਖਣ ਸਿੰਘ ਜੀ, ਜੋਧਪੁਰ ਪਾਖਰ ਪਿੰਡ।
ਜੋਧਪੁਰ ਪਾਖਰ ਤੋਂ, ਬਠਿੰਡੇ ਜ਼ਿਲ੍ਹੇ ਚ ਪੈਂਦਾ ਜੀ ਇਹ?
ਹਾਂਜੀ, ਬਠਿੰਡੇ ਜ਼ਿਲ੍ਹੇ 'ਚ ਜੀ।
ਹਾਂਜੀ, ਆਪਾਂ ਤੁਹਾਡੇ ਨਾਲ ਅੱਜ ਗੱਲਬਾਤ ਕਰ ਰਹੇ ਹਾਂਗੇ ਰੇਡੀਓ ਦੇ ਸੰਬੰਧ ਚ।
ਠੀਕ ਹੈ।
ਤੁਸੀਂ ਰੇਡੀਓ ਦੇ ਕਿਹੜਾ ਜ਼ਿਆਦਾ ਸੁਣਦੇ ਹੋ, Fm ਬਠਿੰਡਾ ਜਾਂ ਜਲੰਧਰ?
Fm ਬਠਿੰਡਾ ਹੀ ਸੁਣਦੇ ਹਾਂ ਜੀ ਜ਼ਿਆਦਾ।
ਅੱਛਾ, ਜ਼ਿਆਦੇ ਕਿਉਂ ਸੁਣਦੇ ਹੋ ਜੀ? ਮਤਲਬ ਜਲੰਧਰ ਵਗੈਰਾ ਕਿਉਂ ਨਹੀਂ ਸੁਣਦੇ ਤੁਸੀਂ?
ਜਲੰਧਰ ਦੂਰ ਪੈ ਜਾਂਦਾ ਜੀ, ਉਹਦੀ ਰੇਂਜ ਨਹੀਂ ਆਉਂਦੀ ਇੱਥੇ। ਇਹ ਮਤਲਬ ਇੱਥੇ ਰੇਂਜ ਹੈਗੀ ਇਹਦੀ, ਵਧੀਆ ਚੱਲੀ ਜਾਂਦਾ ਇਹ ਸਾਰਾ।
ਅੱ- ਅੱਛਾ ਜੀ, ਅੱਛਾ। ਤੇ ਤੁਸੀਂ ਪਹਿਲਾਂ ਇਹ ਦੱਸੋ ਜੀ, ਸ- ਜਦੋਂ ਤੁਸੀਂ ਰੇਡੀਓ ਸੁਣਦੇ ਹੋ, ਬੜਾ ਅਸੀਂ ਅਹ, ਜਦੋਂ ਗਏ ਦੂਜੇ ਸਰੋਤਿਆਂ ਕੋਲੇ, ਉਹ ਦੱਸਦੇ ਆ, ਕਹਿੰਦੇ ਸਾਨੂੰ ਲੜਦੇ ਆ ਨੇ ਵੀ ਤੁਸੀਂ ਇਹ ਕਿਉਂ ਸੁਣਦੇ ਹੋ।
ਹਾਂਜੀ।
ਤੁਹਾਡੇ ਨਾਲ ਕੋਈ ਘਰ ਚ ਲੜਾਈ?
ਨਹੀਂ, ਸਾਡੇ ਨਾਲ ਤਾਂ ਕੋਈ ਲੜਦਾ ਨਹੀਂ। ਮੈਂ ਨਾ ਮੇਰਾ ਕਮਰਾ ਹੈਗਾ ਥੋੜ੍ਹਾ ਜਿਹਾ ਸਾਈਡ 'ਤੇ ਉੱਧਰ, ਮੈਂ ਉੱਥੇ ਬਹਿ ਕੇ ਸੁਣਦਾ, ਮੇਰੇ ਕੋਲ ਉੱਥੇ ਹੀ ਸੈੱਟ ਲੱਗਿਆ ਹੋਇਆ।
ਅੱਛਾ ਜੀ, ਉੱਥੇ ਬਹਿ ਜਾਂਦੇ ਹੋ। ਵਿੱਚ ਤਾਂ ਕਹਿੰਦੇ ਨੇ ਜੀ ਤੇ
ਅਤੇ ਜਾਂ ਮੈਂ ਮੇਰੇ ਕੋਲ ਜਿਹੜਾ ਮੋਬਾਇਲ ਆ, ਉਹ ਮੈਂ ਖੇਤਾਂ ਖੂਤਾਂ 'ਚ ਉੱਥੇ ਖੇਤ ਖੂਤ ਸੁਣਨੇ ਨੇ, ਉਹ ਸਵੇਰੇ ਸ਼ਾਮ ਵਾਲੇ ਹੀ ਸੁਣਦਾ ਮੈਂ ਬਾਹਲੇ।
ਅੱਛਾ, ਸ਼ੌਂਕ ਕਿੱਥੋਂ ਪੈ ਗਿਆ ਜੀ ਤੁਹਾਨੂੰ?
ਸ਼ੌਂਕ ਤਾਂ ਜੀ ਪਹਿਲਾਂ ਕੰਮ ਕਰਦੇ ਹੁੰਦੇ ਸੀਗੇ ਉੱਥੇ, ਲੱਕੜ ਦਾ ਕੰਮ ਕਰਦੇ ਹੁੰਦੇ ਸੀਗੇ ਜੀ।
ਅੱਛਾ ਅੱਛਾ।
ਦੁਕਾਨ ਹੁੰਦੀ ਸੀਗੀ ਉਦੋਂ, ਸਾਡੇ ਕੋਲ ਰੇਡੂਆ ਹੁੰਦਾ ਸੀ ਦੂਸਰਾ ਚੱਲਦਾ ਹੁੰਦਾ ਸੀਗਾ ਉਦੋਂ ਮੀਡੀਆ।
ਅੱਛਾ ਅੱਛਾ।
ਉਹਦੇ 'ਤੇ ਸੂਰਤਗੜ੍ਹ ਚੱਲਦਾ, ਜਲੰਧਰ ਚੱਲਦਾ ਸਾਰਾ ਕੁਛ।
ਹਾਂ ਹਾਂ।
ਉਦੋਂ ਬਾਅਦ ਫਿਰ ਜਦੋਂ ਉਹਨਾਂ ਨੇ ਸ਼ੁਰੂ ਕੀਤਾ, ਉਦੋਂ ਸ਼ਾਮੀ ਪ- ਪੰਜ ਵਜੇ ਚੱਲਦਾ ਹੁੰਦਾ ਸੀਗਾ ਵੀ ਥੋੜ੍ਹਾ ਟਾਈਮ।
ਹਾਂ।
ਉਦੋਂ ਦਰਸ਼ਨ ਬਰਾੜ ਵਰਗੇ ਆਉਂਦੇ ਹੁੰਦੇ ਸੀਗੇ ਜੀ।
ਅੱਜ ਤੋਂ ਕਿੰਨੇ ਕੁ ਚਿਰ ਦੀ ਗੱਲ ਹੈ ਜੀ, ਕੋਈ ਚੱਲਿਆ ਸੀ ਜਦੋਂ?
ਕੋਈ ਉਦੋਂ ਮੈਨੂੰ ਲੱਗਦਾ ਬਹੁਤ ਟਾਈਮ ਹੋ ਗਿਆ ਜੀ, ਪੰਜਾਹ ਸਾਲ ਦੇ ਨੇੜੇ ਤੇੜੇ ਹੋ ਗਿਆ।
ਅੱਛਾ, ਇਹ ਤੋਂ ਪਹਿਲਾਂ ਇੰਨਾ ਚੱਲਿਆ।
ਹਾਂਜੀ।
ਸ਼ਾਇਦ ਮੈਨੂੰ ਲੱਗਦਾ ਨੱਬੇ ਤੋਂ ਬਾਅਦ ਉਹ ਚੱਲਿਆ ਹੋਊਗਾ।
ਹਾਂ, ਨੱਬੇ ਨੱਬੇ 'ਚ ਅਸੀਂ ਸੁਣਦੇ ਹੁੰਦੇ ਸੀਗੇ ਜੀ।
ਹਾਂ ਹਾਂ, ਬਸ ਨੱਬੇ ਤੋਂ ਬਾਅਦ ਚੱਲਿਆ, ਬਾਨਵੇਂ, ਤਰਾਨਵੇਂ, ਚੁਰਾਨਵੇਂ ਇਹਨਾਂ।
ਹੂੰ। ਫਿਰ ਉਦੋਂ ਬਾਅਦ ਫਿਰ ਇਹ ਤਿੰਨ ਵਜੇ ਸ਼ੁਰੂ ਕਰਨ ਲੱਗ ਗਏ ਸੀ।
ਅੱਛਾ ਅੱਛਾ।
ਤਿੰਨ ਵਜੇ ਤੋਂ ਬਾਅਦ ਫਿਰ ਸ਼- ਸ਼ਾਮ ਤੱਕ ਚੱਲੀ ਜਾਂਦਾ ਸੀ, ਹਨੇਰੇ ਤੱਕ।
ਅੱਛਾ ਜੀ।
ਅਸੀਂ ਤਾਂ ਖੈਰ ਅੱਠ ਅੱਠ ਕੁ ਵਜੇ ਤੱਕ, ਸੱਤ ਅੱਠ ਵਜੇ ਤੱਕ ਹੀ ਸੁਣਦੇ ਹੁੰਦੇ ਸੀਗੇ ਉੱਥੇ।
ਅੱਛਾ ਜੀ, ਅੱਛਾ ਅੱਛਾ। ਹੁਣ ਉਹ ਤੁਹਾਡੀਆਂ ਗੱਲਾਂ ਤੋਂ ਪਤਾ ਲੱਗਦਾ ਵੀ ਕਾਫੀ ਪੁਰਾਣੇ ਸਰੋਤੇ ਹੋ।
ਕਾਫੀ ਪੁਰਾਣਾ ਸੁਣਦੇ ਤਾਂ ਬਹੁਤ ਸੀ।
ਹਾਂ, ਤੇ ਸਵੇਰੇ ਦੇ ਪ੍ਰੋਗਰਾਮ 'ਚ ਕੋਈ?
ਸਵੇਰੇ ਨੂੰ ਸੁਣ ਤਾਂ ਸਾਰੇ ਲੈਂਦੇ, ਪਰ ਜ਼ਿਆਦਾ ਤੌਰ 'ਤੇ ਫੌਜੀ ਵੀਰਾਂ ਵਾਲਾ ਅਤੇ ਮੋਲਡਿੰਗ 'ਤੇ ਬਸ।
ਅੱਛਾ। ਅੱਛਾ
ਅਤੇ
ਅੱਛਾ, ਫੌਜੀ ਗਾਣੇ 'ਚ ਖਾਸ ਗੀਤ ਵਗੈਰਾ ਚੱਲਦੇ ਉਹਨਾਂ ਦੇ?
ਗੀਤ ਵੀ ਚੱਲਦੇ ਜੀ, ਅਤੇ ਉਹ ਮਤਲਬ ਵੀ ਆਹ ਫੌਜੀ ਬਾਈਆਂ ਦੀਆਂ ਫਰਮਾਇਸ਼ਾਂ 'ਤੇ ਚੱਲਦੇ ਨੇ ਗੀਤ, ਉਹਨਾਂ ਬਾਰੇ ਪੁੱਛਦੇ ਵੀ ਆਪਾਂ ਉਹਨਾਂ ਦੇ ਸਿਰ 'ਤੇ ਮੌਜਾਂ ਮਾਣਦੇ ਹਾਂ, ਉਹ ਬਰਫ਼ ਦੇ ਵਿੱਚੋਂ ਖੜ੍ਹ ਕੇ ਉਹ ਕਰਦੇ ਹੈਗੇ, ਆਪਣੀ ਰੱਖਿਆ ਕਰਦੇ ਆ, ਗਰਮੀ 'ਚ ਕਰਦੇ ਆ, ਆਪਾਂ ਤਾਂ ਮੌਜ ਨਾਲ ਇੱਥੇ ਬੈਠੇ ਰਹਿੰਦੇ ਹੈਗੇ।
ਅੱਛਾ ਅੱਛਾ ਅੱਛਾ। ਅੱਛਾ ਜੀ, ਅੱਛਾ। ਇੱਕ ਜੀ Fm 'ਤੇ ਤੁਸੀਂ ਇਹ ਦੱਸੋ ਵੀ ਕਿਹੜਾ ਪ੍ਰੋਗਰਾਮ ਜ਼ਿਆਦਾ ਸੁਣਦੇ ਹੋ, ਜ਼ਿਆਦਾ ਤੁਹਾਡੇ ਜਿਹੜੇ ਕਿਹੜਾ ਮਨ ਨੂੰ ਜ਼ਿਆਦਾ ਚੰਗਾ ਲੱਗਦਾ?
ਉਹ ਪ੍ਰੋਗਰਾਮ ਚੱਲਦਾ। ਜ਼ਿਆਦਾ ਤਾਂ ਸ਼ਾਮ ਸ਼ਾਮ ਹੀ ਸੁਣਦੇ ਹਾਂ ਜੀ, ਅਤੇ ਦਿਨੇ ਵੀ ਹੈਲੋ ਫਰਮਾਇਸ਼ ਸੁਣ ਲੈਂਦੇ ਹਾਂ।
ਅੱਛਾ ਜੀ। ਵਾਹ।
ਅਤੇ ਸਵੇਰੇ ਸੁਣਦੇ ਹਾਂ, ਉਹ ਤਾਂ ਸਵੇਰੇ ਵਾਲੇ ਤਾਂ ਸਾਰੇ ਹੀ ਸੁਣਦੇ ਹੈਗੇ। ਅਤੇ ਬਸ ਕੀ ਆਖਣਾ, ਐਤਵਾਰ ਵਾਲਾ ਤਾਂ ਆਪਾਂ ਮਾੜਾ ਮੋਟਾ ਮਿਸ ਮਾਰ ਦਈਏ, ਅਤੇ ਨਹੀਂ ਅੱਜ ਸ਼ਨੀਵਾਰ ਵਾਲਾ ਸਾਰਾ ਸੁਣ ਕੇ ਮੈਂ ਇੱਕ ਘੰਟਾ ਸੱਤ ਵਜੇ ਇੱਥੇ ਆ ਜਾਂਦਾ, ਛੇ ਵਜੇ ਮੈਂ ਉੱਥੇ ਉੱਠ ਕੇ ਦੁਕਾਨ 'ਤੇ ਹੁੰਦਾ, ਛੇ ਵਜੇ ਉੱਠ ਕੇ ਉੱਥੇ ਮੈਂ
ਅੱਛਾ। ਅੱਛਾ। ਅੱਛਾ ਜੀ। ਅੱਛਾ।
ਮਾੜਾ ਮੋਟਾ ਬ- ਬੈਠ ਕੇ ਅਤੇ ਉਹ ਗੁਰਬਾਣੀ ਚੱਲਦੀ ਆ ਸਵਾ ਛੇ ਵਜੇ, ਉਹ ਸੁਣ ਕੇ ਪੌਣੇ ਸੱਤ ਵਜੇ ਮੈਂ ਉੱਥੋਂ ਚੱਲ ਪੈਂਦਾ।
ਠੀਕ। ਅੱਛਾ ਜੀ।
ਸੱਤ ਵਜੇ ਨੂੰ ਮੈਂ ਘਰੇ ਆ ਜਾਂਦਾ।
ਅੱਛਾ ਅੱਛਾ।
ਘਰੇ ਆ ਕੇ ਮੈਂ ਯਾਰ ਵੱਡਾ ਰੇੜੂਆ ਮੈਂ ਉਹ ਲਾਉਂਦਾ ਘੰਟ
ਭੈਣਾਂ ਭੈਣਾਂ ਦਾ ਪ੍ਰੋਗਰਾਮ ਕੀ ਸੁਣਦੇ ਹੋ?
ਸੁਣਦਾ ਜੀ, ਹਾਂ।
ਅੱਛਾ, ਉਹਨਾਂ ਦੇ ਕਿਸੇ ਭੈਣ ਦਾ ਨਾਂ ਯਾਦ ਹੋਵੇ?
ਮਾਤਾ ਗੁਰਦੇਵ ਕੌਰ ਲਾਉਂਦੇ ਹੁੰਦੇ ਆ ਜੀ ਫੋਨ ਮਹਿਮਾ ਸਫਾਈ ਤੋਂ।
ਵਾਹ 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 ਵਾਹ।
ਅਤੇ ਇੱਕ ਇੱਧਰੋਂ ਲਾਉਂਦੇ ਹੁੰਦੇ ਆ ਜੀ, ਆਹ ਇੱਕ ਕਿਹੜਾ ਪਿੰਡ ਆ ਜੀ ਹਰਿਆਣੇ ਦਾ।
ਨੱਤ ਬਗੇਰ ਦਾ ਨਾਂ ਜ਼ਿਆਦਾ ਆਉਂਦਾ ਹੈ, ਬੂਟਾ ਸਿੰਘ ਵਰਗੇ।
ਹਾਂ, ਨੱਤ ਬਗੇੜ ਦਾ ਵੀ ਆਉਂਦਾ ਜੀ, ਇੱਕ ਬੂਟਾ ਬੋਹੜ ਵਾਲਾ ਆਉਂਦਾ ਜੀ ਉੱਥੇ ਉੱਥੋਂ ਦਾ ਬਖਤੂ ਤੋਂ, ਕੋਟ ਬਖਤੂ ਦਾ ਜੀ।
ਅੱਛਾ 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 ਅੱਛਾ। ਅੱਛਾ। ਤੁਸੀਂ ਫੋਨ ਜਦੋਂ ਬਣਾਉਂਦੇ ਆ ਕਿ ਬਥੇਰਾ ਲਾਉਂਦੇ ਆ ਤੇ ਲੱਗਦਾ ਕਿ ਨਹੀਂ, ਤੇ ਤੁਹਾਡਾ ਕਿਵੇਂ ਲੱਗ ਜਾਂਦਾ ਜੀ? ਇੱਕ ਗੱਲ ਬਹੁਤ ਐਂ ਕਹਿੰਦੇ ਆ, ਮੈਨੂੰ ਵੀ ਹੈਰਾਨਗੀ ਹੈ।
ਲਾਈ ਲਾਈ ਜਾਂਦੇ ਹਾਂ ਜੀ, ਅਸੀਂ ਤਾਂ ਹਟਦੇ ਨਹੀਂ, ਸਾਡਾ ਲੱਗੇ ਭਾਵੇਂ ਨਾ ਲੱਗੇ, ਉਹ ਅਸੀਂ ਉਹਨਾਂ ਜਿੰਨਾ ਘੰਟਾ ਚੱਲਦਾ, ਚਾਲੀ ਮਿੰਟ ਚੱਲਦਾ, ਉਹਨਾਂ ਚਿਰ ਲਾਈ ਜਾਂਦੇ ਹਾਂ ਅਸੀਂ।
ਅੱਛਾ।
ਜੇ ਤਾਂ ਲੱਗ ਗਿਆ ਤਾਂ ਠੀਕ ਹੈ, ਨਹੀਂ ਫਿਰ ਲਾਈ ਜਾਂਦੇ ਹਾਂ।
ਇੱਕ ਸ- ਕੋਈ ਸ਼ਿਕਾਇਤ ਤੁਹਾਨੂੰ Fm ਬਠਿੰਡਾ ਨਾਲ ਜਾਂ ਕੋਈ?
ਸ਼ਿਕਾਇਤ ਤਾਂ ਸਾਨੂੰ ਐਂ ਆ ਜੀ, ਪਹਿਲਾਂ ਜਿਹੜਾ ਚੱਲਦਾ ਹੁੰਦਾ ਸੀ ਨਾ ਪ੍ਰੋਗਰਾਮ, ਉਦੋਂ ਬਾਰਾਂ ਵਜੇ ਚੱਲਦਾ ਹੁੰਦਾ ਸੀ, ਬਾਰਾਂ ਤੋਂ ਲੈ ਕੇ ਦੋ ਵਜੇ ਤੱਕ ਫਰਮਾਇਸ਼ਾਂ ਦਾ ਵਧੀਆ ਪ੍ਰੋਗਰਾਮ, ਉਹ ਬੰਦ ਕਰਤਾ ਇਹਨਾਂ ਨੇ।
ਅੱਛਾ ਅੱਛਾ। ਅੱਛਾ। ਇਹ
ਹਾਂ, ਉਹ ਭਾਵੇਂ ਦੇਣੀ ਇਹ ਬਾਹ ਮਤਲਬ ਉਹ ਕਰ ਲਿਆ ਕਰਨ, ਦਿਨ ਅੱਡੋ ਅੱਡੀ ਰੱਖ ਲੈਣ ਵੀ, ਮਤਲਬ ਵੀ ਭੈਣਾਂ ਦਾ ਪ੍ਰੋਗਰਾਮ ਅੱਡ ਰੱਖ ਲੈਣ ਅਤੇ ਜਿਹੜੇ ਉਹ ਆਉਂਦੇ ਹੈਗੇ ਦੂਜੇ ਆ ਗਏ ਹੈਲੋ ਫਰਮਾਇਸ਼ ਵਾਲੇ, ਉਹਨਾਂ ਦਾ ਅੱਡ ਰੱਖ ਦੇਣੀ, ਇਹਦਾ ਅੱਡ ਰੱਖ ਲੈਣ, ਮਤਲਬ ਬ- ਬਹੁਤ ਵਧੀਆ ਪੰਜਾਬੀ ਗੀਤ ਚੱਲਦੇ ਹੁੰਦੇ ਸੀ ਉਦੋਂ ਫਰਮਾਇਸ਼ਾਂ 'ਤੇ।
ਅੱਛਾ ਅੱਛਾ। ਠੀਕ ਠੀਕ ਹੈ। ਬਸ ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਅੱਜ ਤੁਹਾਨੂੰ ਕੋਈ ਖੁਸ਼ੀ?
ਅੱਜ ਬਹੁਤ ਖੁਸ਼ੀ ਹੈ ਜੀ ਬਸ ਤੁਸੀਂ ਮੇਰੇ ਕੋਲ ਪਹੁੰਚੇ।
ਅੱਛਾ ਜੀ, ਠੀਕ ਹੈ।
ਹਾਂਜੀ।
ਤੇ ਕਿਸੇ ਮਤਲਬ ਕਿ ਅਹ, ਹੋਰ ਤੁਹਾਨੂੰ ਮੈਂ ਪੁੱਛਦਾ ਜੀ ਇੱਕ, ਤੇ ਅੱਜ ਕੱਲ੍ਹ ਤੁਸੀਂ ਕਾਸ 'ਤੇ ਸੁਣਦੇ ਹੋ ਜੀ Fm ਬਠਿੰਡਾ?
ਮੇਰੇ ਕੋਲ ਡੈਕ ਹੈ ਜੀ, ਇੱਕ ਤਾਂ ਡੈਕ ਦੇ ਵਿੱਚ ਪਲੇਟ ਫਿੱਟ ਕੀਤੀ ਹੋਈ ਹੈ ਅਤੇ ਮੋਬਾਇਲ 'ਤੇ ਵੀ ਮੈਂ ਸੁਣ ਲੈਂਦਾ, ਮੋਬਾਇਲ 'ਤੇ ਕਿੱਲੀ ਲਾ ਕੇ ਡੈਕ 'ਤੇ ਵੀ ਸੁਣ ਲੈਂਦਾ ਹੁੰਦਾ।
ਅੱਛਾ ਅੱਛਾ ਜੀ।
ਜਦੋਂ ਤੋਂ ਮੈਂ ਘਰ ਹੁੰਦਾ ਗਾ ਸਵੇਰੇ ਸ਼ਾਮ, ਉਦੋਂ ਤਾਂ ਡੈਕ 'ਤੇ ਸੁਣਦਾ।
ਅੱਛਾ ਅੱਛਾ।
ਅਤੇ ਦਿਨੇ ਦੁਨੇ ਮੈਂ ਕਈ ਵਾਰ ਖੇਤ ਵਗ ਜਾਂ ਪਾਣੀ ਪੂਣੀ ਲਾਉਣ, ਉਦੋਂ ਮੋਬਾਇਲ 'ਤੇ ਸੁਣ ਕੇ ਮੋਬਾਇਲ 'ਤੇ ਵੀ ਲਾ ਲੈਂਦਾ ਫੋਨ।
ਬਸ ਠੀਕ ਹੈ ਜੀ। ਚਲੋ।
ਅਤੇ ਬਾਕੀ ਸ ਉਹ ਆਪਣੇ ਨੌਸਰ ਹੈਗੇ ਜਗਤਾਰ ਸਿੰਘ ਵੀਰਾ ਹੈ ਅਤੇ ਲਵਨੀਤ ਸਚਦੇਵਾ ਹੈ ਅਤੇ ਹੋਰ ਹੈਗੇ ਕੁਲਵਿੰਦਰ ਬਾਘਾ ਜੀ ਹੈ ਅਤੇ ਇੱਕ ਹੋਰ ਆ ਗਏ ਜੀ ਉਹ ਜਿਹੜੇ ਮਤਲਬ ਉਹਨਾਂ 'ਚ ਆਉਂਦੇ ਹੁੰਦੇ ਹੈਗੇ ਸਵੇਰੇ ਉਹਦੇ 'ਚ ਆ ਜਾਂਦੇ ਹੈਗੇ ਆ ਵੀਰਵਾਰ ਵਾਲੇ 'ਚ, ਹੱਸਣ ਵਾਲੇ ਇਹੋ ਜਿਹੇ ਪ੍ਰੋਗਰਾਮ ਸ਼ੁਰਲੀਆਂ 'ਚ ਆਉਂਦੇ ਹੁੰਦੇ ਆ।
ਅੱਛਾ ਜੀ। ਹਾਂਜੀ। ਅੱਛਾ ਜੀ। ਅੱਛਾ ਜੀ। ਅੱਛ ਅੱਛਾ ਜੀ। ਅੱਛਾ, ਸੁਰਲੀਆਂ 'ਚ ਬੜਾ ਸੁਰਲੀਆਂ ਦਾ ਨਾਂ ਸੁਣਿਆ ਜੀ ਮੈਂ।
ਸ਼ੁਰਲੀਆਂ ਤਾਂ ਬਹੁਤ ਮਸ਼ਹੂਰ ਆ, ਉਹ ਤਾਂ ਲਾਜ਼ਮੀ ਸੁਣਨੇ ਸੁਣਦੇ ਹਾਂ ਸਵੇਰੇ ਅਸੀਂ।
ਅੱਛਾ ਜੀ। ਅੱਛਾ ਜੀ, ਚਲੋ ਫਿਰ ਤੁਹਾਡਾ ਧੰਨਵਾਦ ਬਹੁਤ ਜ਼ਿਆਦਾ ਅਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਠੀਕ ਹੈ ਜੀ।